ਸਤਿ ਸ਼੍ਰੀ ਅਕਾਲ, ਮੈਂ ਹਾਂ ਰੂਬੀ। ਉਮੀਦ ਹੈ ਤੁਸੀਂ ਠੀਕ ਹੋਵੋਗੇ ਤੇ ਹਾਸੇ ਠਹਾਕੇ ਨਾਲ ਆਪਣੀ ਜ਼ਿੰਦਗੀ ਜੀ ਰਹੇ ਹੋਵੋਗੇ ਤੇ ਆਪਣੇ ਤੇ ਆਪਣੇ ਪਰਿਵਾਰ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਲਈ ਆਪਣੀ ਹਰ ਇੱਕ ਕੋਸ਼ਿਸ਼ ਕਰ ਰਹੇ ਹੋਵੋਗੇ। ਇੱਕ ਅਜਿਹਾ ਹੀ ਇਨਸਾਨ ਵਿਕਰਮ, ਜੋ ਆਪਣੇ ਬੱਚੇ ਤੇ ਪਤਨੀ ਨੂੰ ਚੰਗੀ ਜ਼ਿੰਦਗੀ ਦੇਣ ਦੀ ਕੋਸ਼ਿਸ਼ ਵਿੱਚ ਬਿਹਾਰ ਤੋਂ ਗੁਰੂਗ੍ਰਾਮ ਆਪਣੇ ਪਰਿਵਾਰ ਨਾਲ ਰਹਿਣ ਲਈ ਆ ਜਾਂਦਾ ਹੈ, ਜਿੱਥੇ ਉਹ ਇੱਕ ਗਾਰਮੈਂਟ ਦੀ ਕੰਪਨੀ ਵਿੱਚ ਠੇਕੇਦਾਰ ਦਾ ਕੰਮ ਕਰਦਾ ਹੈ। ਜ਼ਿੰਦਗੀ ਬਹੁਤ ਚੰਗੀ ਚੱਲ ਰਹੀ ਹੁੰਦੀ ਹੈ ਉਸਦੀ। ਵਿਕਰਮ ਦਾ ਇੱਕ ਬਹੁਤ ਹੀ ਪਿਆਰਾ ਬੱਚਾ ਹੁੰਦਾ ਹੈ, ਸੋਹਣੀ ਘਰਵਾਲੀ ਹੁੰਦੀ ਹੈ ਤੇ ਖੁਸ਼ਹਾਲ ਪਰਿਵਾਰ। ਪਰ ਇੱਕ ਦਿਨ ਇਸ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਜੋ ਹੈ ਲੱਗ ਜਾਂਦੀ ਹੈ। ਛੱਬੀ ਜੁਲਾਈ ਦੇ ਦਿਨ ਉਹ ਆਪਣੇ ਕੰਮ ਤੇ ਜਾਂਦਾ ਹੈ, ਪਰ ਕੰਮ ਤੋਂ ਬਾਅਦ ਉਹ ਆਪਣੇ ਘਰ ਜੋ ਹੈ ਵਾਪਸ ਨਹੀਂ ਆਉਂਦਾ। ਰਾਤ ਹੋ ਜਾਂਦੀ ਹੈ, ਪਰਿਵਾਰ ਨੂੰ ਹੁਣ ਉਸ ਦੀ ਜੋ ਹੈ ਚਿੰਤਾ ਸਤਾਉਣ ਲੱਗ ਜਾਂਦੀ ਹੈ। ਵਿਕਰਮ ਦਾ ਭਤੀਜਾ ਰਕੇਸ਼ ਜੋ ਹੈ ਉਸ ਦੀ ਭਾਲ ਕਰਦਾ ਹੈ। ਉਸ ਦੀ ਕੰਪਨੀ ਵਿੱਚ ਫੋਨ ਕਰਕੇ ਪੁੱਛਦਾ ਹੈ ਕਿ ਉਹ ਵਿਕਰਮ ਜੋ ਹੈ ਅਜੇ ਘਰ ਨਹੀਂ ਪਹੁੰਚਿਆ ਤੇ ਉਹ ਕਿੱਥੇ ਹੈ, ਤਾਂ ਕੰਪਨੀ ਦੱਸਦੀ ਹੈ ਕਿ ਉਹ ਨੌ ਵਜੇ ਹੀ ਇੱਥੋਂ ਚਲਾ ਗਿਆ। ਰਕੇਸ਼ ਵਿਕਰਮ ਦੀ ਭਾਲ ਕਰਨੀ ਸ਼ੁਰੂ ਕਰ ਦਿੰਦਾ ਹੈ, ਪਰ ਉਸਦੀ ਜੋ ਹੈ ਕੋਈ ਵੀ ਜੋ ਹੈ ਉਸਨੂੰ ਜੋ ਸੁਰਾਗ ਜਾਂ ਉਸਦਾ ਅਤਾ ਪਤਾ ਨਹੀਂ ਚੱਲਦਾ। ਵਿਕਰਮ ਦੀ ਪਤਨੀ ਨੇ ਅਠਾਈ ਜੁਲਾਈ ਨੂੰ ਪੁਲਿਸ ਕੋਲ ਵਿਕਰਮ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਇੱਥੇ ਹੀ ਹੁਣ ਵਿਕਰਮ ਦੇ ਪਰਿਵਾਰ ਨੂੰ ਸੋਨੀ ਉੱਪਰ ਸ਼ੱਕ ਹੋ ਗਿਆ, ਕਿਉਂਕਿ ਸੋਨੀ ਦੇ ਚਿਹਰੇ ਉੱਪਰ ਕੋਈ ਵੀ ਪਰੇਸ਼ਾਨੀ, ਚਿੰਤਾ ਦੀ ਲਕੀਰ ਜੋ ਸੀ ਨਹੀਂ ਸੀ ਨਜ਼ਰ ਆ ਰਹੀ, ਕਿਉਂਕਿ ਕਿਸੇ ਵੀ ਪਤਨੀ ਦਾ ਜੇ ਘਰ ਵਾਲਾ ਕਈ ਦਿਨਾਂ ਤੋਂ ਘਰ ਨਹੀਂ ਆਇਆ ਤਾਂ ਉਸ ਪਤਨੀ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪਰ ਸੋਨੀ ਦਾ ਰਵੱਈਆ ਅਜਿਹਾ ਨਹੀਂ ਸੀ। ਉਸ ਦਾ ਰਵੱਈਆ ਜੋ ਬਿਲਕੁਲ ਹੀ ਇਸ ਦੇ ਉਲਟ ਸੀ, ਜਿਸ ਕਰਕੇ ਪਰਿਵਾਰ ਨੂੰ ਉਸ ਉੱਪਰ ਸ਼ੱਕ ਹੋਇਆ। ਤਾਂ ਪੁਲਿਸ ਨੇ ਸੋਨੀਆ ਕੋਲ ਪੁੱਛਗਿੱਛ ਕੀਤੀ। ਪਹਿਲਾਂ ਤਾਂ ਸੋਨੀ ਨੇ ਇਸ ਬਾਰੇ ਨਾ ਨੁੱਕਰ ਕੀਤੀ, ਪਰ ਜਦੋਂ ਪੁਲਿਸ ਨੇ ਸਖਤੀ ਨਾਲ ਪੁੱਛਿਆ ਤਾਂ ਸੋਨੀ ਨੇ ਕਿਹਾ ਕਿ ਉਸਦੇ ਪਤੀ ਵਿਕਰਮ ਦੇ ਦੋਸਤ ਰਵਿੰਦਰ ਨੇ ਉਸ ਦਾ ਕਤਲ ਕਰ ਦਿੱਤਾ ਹੈ। ਉਸਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਰਵਿੰਦਰ ਨੇ ਸੋਨੀਆ ਦਾ ਰੇਪ ਵੀ ਕੀਤਾ ਹੈ ਤੇ ਜਿਸ ਦੀ ਰਵਿੰਦਰ ਨੇ ਵੀਡੀਓ ਵੀ ਬਣਾਈ ਹੈ, ਜਿਸ ਦੇ ਨਾਲ ਬਲੈਕਮੇਲ ਉਹ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਰਵਿੰਦਰ ਜੋ ਹੈ ਵਿਕਰਮ ਦਾ ਦੋਸਤ ਹੈ। ਸੋਨੀਆ ਦੇ ਬਿਆਨਾਂ ਦੇ ਤਹਿਤ ਪੁਲਿਸ ਨੇ ਇੱਕ ਅਗਸਤ ਨੂੰ ਰਵਿੰਦਰ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਰਵਿੰਦਰ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਆਪਣਾ ਗੁਨਾਹ ਮੰਨਿਆ ਤੇ ਨਾਲ ਹੀ ਇਹ ਵੀ ਦੱਸਿਆ ਕਿ ਉਹ ਕਿਰਾਏ ਦੀਆਂ ਗੱਡੀਆਂ ਦੀ ਬੁਕਿੰਗ ਦਾ ਕੰਮ ਕਰਦਾ ਹੈ ਤੇ ਨਾਲ ਹੀ ਦੱਸਿਆ ਕਿ ਉਸਨੇ ਸੋਨੀ ਨਾਲ ਕੋਈ ਰੇਪ ਨਹੀਂ ਕੀਤਾ, ਬਲਕਿ ਉਸਦਾ ਤੇ ਸੋਨੀ ਦਾ ਨਾਜਾਇਜ਼ ਰਿਸ਼ਤਾ ਹੈ। ਹੁਣ ਜੋ ਇਹ ਕੇਸ ਸੀ ਪੂਰੀ ਤਰ੍ਹਾਂ ਨਾਲ ਬਦਲ ਜਾਂਦਾ ਹੈ, ਇੱਕ ਨਵਾਂ ਐਂਗਲ ਸਾਹਮਣੇ ਆਉਂਦਾ ਹੈ, ਇੱਕ ਨਵਾਂ ਰਾਜ਼ ਜੋ ਹੈ ਪੁਲਿਸ ਅੱਗੇ ਉਸਦੇ ਵਿਕਰਮ ਦੇ ਪਰਿਵਾਰ ਅੱਗੇ ਸਾਹਮਣੇ ਆਉਂਦਾ ਹੈ। ਪੁਲਿਸ ਇਸ ਨੂੰ ਹੁਣ ਦੂਸਰੇ ਐਂਗਲ ਨਾਲ ਦੇਖਦੀ ਹੈ। ਰਵਿੰਦਰ ਨੇ ਦੱਸਿਆ ਕਿ ਉਹਨਾਂ ਦੇ ਰਿਸ਼ਤੇ ਵਿੱਚ ਵਿਕਰਮ ਰੋੜਾ ਬਣ ਰਿਹਾ ਸੀ ਤੇ ਨਾਲ ਹੀ ਉਹਨਾਂ ਦੀ ਅਸ਼ਲੀਲ ਵੀਡੀਓ ਜੋ ਸੋਨੀ ਦੇ ਫੋਨ ਵਿੱਚ ਸੀ, ਸੋਨੀ ਦੇ ਵਿਕਰਮ ਸੋਨੀ ਤੇ ਵਿਕਰਮ ਦੇ ਬੱਚੇ ਨੇ ਦੇਖ ਲਈ ਸੀ, ਜਿਸ ਦਾ ਡਰ ਸੋਨੀ ਨੂੰ ਸਤਾਉਣ ਲੱਗਿਆ ਕਿ ਉਸ ਦਾ ਬੱਚਾ ਇਸ ਬਾਰੇ ਉਸਦੇ ਪਤੀ ਵਿਕਰਮ ਨੂੰ ਦੱਸੇਗਾ। ਇਸ ਤੋਂ ਬਚਣ ਲਈ ਰਵਿੰਦਰ ਤੇ ਸੋਨੀ ਨੇ ਵਿਕਰਮ ਦੇ ਕਤਲ ਦੀ ਪਲੈਨਿੰਗ ਕੀਤੀ। ਰਵਿੰਦਰ ਦੱਸਦਾ ਹੈ ਕਿ ਉਸਨੇ ਤੇ ਸੋਨੀ ਨੇ ਦ੍ਰਿਸ਼ਿਅਮ ਅਤੇ ਕ੍ਰਾਈਮ ਪੈਟਰੋਲ ਦੇਖ ਕੇ ਅਤੇ ਹੋਰ ਅਜਿਹੀਆਂ ਵੀਡੀਓਜ਼ ਦੇਖ ਕੇ ਕਤਲ ਦੀ ਜੋ ਹੈ ਪਲੈਨਿੰਗ ਕੀਤੀ। ਇਸ ਕੇਸ ਵਿੱਚ ਪੁਲਿਸ ਨੇ ਤਿੰਨ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ।
ਰਵਿੰਦਰ ਪੁਲਿਸ ਨੂੰ ਅੱਗੇ ਦੱਸਦਾ ਹੈ ਕਿ ਛੱਬੀ ਜੁਲਾਈ ਨੂੰ ਉਹ ਆਪਣੇ ਤਿੰਨ ਸਾਥੀਆਂ, ਜਿਨ੍ਹਾਂ ਦਾ ਨਾਮ ਮਨੀਸ਼, ਫਰਿਆਦ ਤੇ ਇੱਕ ਹੋਰ ਆਦਮੀ, ਜਿਨ੍ਹਾਂ ਨੇ ਮਿਲ ਕੇ ਵਿਕਰਮ ਨੂੰ ਅਗਵਾ ਕੀਤਾ। ਕਿਡਨੈਪ ਕਰਨ ਤੋਂ ਬਾਅਦ ਇਹਨਾਂ ਚਾਰਾਂ ਨੇ ਵਿਕਰਮ ਦਾ ਅ, ਜੋ ਹੈ ਰੱਸੀ ਨਾਲ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ। ਰਵਿੰਦਰ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਅ, ਇਸ ਕਤਲ ਤੋਂ ਬਚਣ ਲਈ, ਯਾਨੀ ਕਿ ਵਿਕਰਮ ਦੀ ਹੱਤਿਆ ਕਰਨ ਤੋਂ ਅ, ਬਾਅਦ ਕਿਸ ਤਰ੍ਹਾਂ ਇਸ ਕੇਸ ਤੋਂ ਬਚਣਾ ਹੈ, ਉਹਨਾਂ ਦਾ ਨਾਮ ਵੀ ਜੋ ਹੈ ਇਸ ਅ, ਕੇਸ ਵਿੱਚ ਸਾਹਮਣੇ ਨਾ ਆਵੇ ਅਤੇ ਕੋਈ ਸੁਰਾਗ ਵੀ ਜੋ ਹੈ ਪੁਲਿਸ ਨੂੰ ਨਾ ਮਿਲੇ, ਇਸ ਲਈ ਉਹਨਾਂ ਨੇ ਜੋ ਹੈ ਦ੍ਰਿਸ਼ਿਅਮ ਅਤੇ ਕ੍ਰਾਈਮ ਪੈਟਰੋਲ ਅਤੇ ਹੋਰ ਅਜਿਹੇ ਸੀਰੀਅਲਸ ਅਤੇ ਮੂਵੀਜ਼ ਦੇਖ ਕੇ ਇਸ ਦੀ ਪਲੈਨਿੰਗ ਕੀਤੀ ਅਤੇ ਅਜਿਹਾ ਹੀ ਪੈਟਰਨ ਜੋ ਸੀ ਰਵਿੰਦਰ ਨੇ ਤੇ ਸੋਨੀਆ ਨੇ ਫੋਲੋ ਵੀ ਕੀਤਾ। ਵਿਕਰਮ ਦੀ ਘਰਵਾਲੀ ਨੇ ਫੋਲੋ ਤਾਂ ਕੀਤਾ ਇਹ ਪੈਟਰਨ, ਪਰ ਉਸਦੇ ਜੋ ਅ, ਰਵੱਈਏ ਨੇ ਜੋ ਹੈ ਸਾਰਾ ਰਾਜ਼ ਜੋ ਹੈ ਉਹ ਖੋਲ੍ਹ ਕੇ ਰੱਖ ਦਿੱਤਾ ਸੀ ਪੁਲਿਸ ਦੇ ਅੱਗੇ। ਉਸਦੇ ਰਵੱਈਏ ਨੇ ਪਰਿਵਾਰ ਤੇ ਪੁਲਿਸ ਨੂੰ ਉਸ ਉੱਪਰ ਸ਼ੱਕ ਕਰਨ ਤੇ ਮਜਬੂਰ ਕਰ ਦਿੱਤਾ ਸੀ। ਕਤਲ ਤੋਂ ਬਾਅਦ ਲਾਸ਼ ਨੂੰ ਜੋ ਹੈ ਗੁਰੂਗ੍ਰਾਮ ਦੇ ਮੁਹੰਮਦਪੁਰ ਪਿੰਡ ਵਿੱਚ ਅ, ਐਵਲ ਸੁਸਾਇਟੀ ਦੇ ਨੇੜੇ ਇੱਕ ਟੋਏ ਵਿੱਚ ਦੱਬ ਦਿੱਤਾ ਗਿਆ ਅਤੇ ਇਹ ਜੋ ਟੋਆ ਹੈ ਉਹ ਪਹਿਲਾਂ ਹੀ ਰਵਿੰਦਰ ਦੇ ਚਾਚਾ ਸੰਤਰਪਾਲ ਨੇ ਪੁੱਟਿਆ ਹੋਇਆ ਸੀ। ਸੰਤਰਪਾਲ ਨੇ ਰਵਿੰਦਰ ਨੂੰ ਗੋਦ ਲਿਆ ਸੀ। ਰਵਿੰਦਰ ਨੇ ਉਸ ਨੂੰ ਸਾਰੀ ਸਾਜ਼ਿਸ਼ ਜੋ ਅ, ਦੀ ਜੋ ਪਲੈਨਿੰਗ ਸੀ ਉਸ ਬਾਰੇ ਸੰਤਰਪਾਲ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਅਤੇ ਅ, ਉਸ ਨੂੰ ਟੋਆ ਪੁੱਟਣ ਲਈ ਮਨਾ ਲਿਆ ਸੀ। ਕਤਲ ਤੋਂ ਬਾਅਦ ਰਵਿੰਦਰ ਅਤੇ ਉਸਦੇ ਜੋ ਸਾਥੀ ਨੇ ਉਸ ਅ, ਵਿਕਰਮ ਦੀ ਜੋ ਲਾਸ਼ ਸੀ ਉਸ ਨੂੰ ਸੰਤਰਪਾਲ ਕੋਲ ਲੈ ਕੇ ਜਾਂਦੇ ਨੇ ਅਤੇ ਅ, ਜੋ ਸੰਤਰਪਾਲ ਨੇ ਜੋ ਟੋਆ ਪੁੱਟਿਆ ਹੁੰਦਾ ਉਸ ਟੋਏ ਦੇ ਵਿੱਚ ਉਸ ਨੂੰ ਦੱਬ ਦਿੰਦੇ ਨੇ। ਇਸ ਦੌਰਾਨ ਸੋਨੀ ਲਗਾਤਾਰ ਜੋ ਹੈ ਰਵਿੰਦਰ ਦੇ ਸੰਪਰਕ ਵਿੱਚ ਹੁੰਦੀ ਹੈ ਅਤੇ ਉਸ ਨੂੰ ਸਾਰੀ ਜੋ ਹੈ ਇਨਫੋਰਮੇਸ਼ਨ ਉਸ ਤੋਂ ਲੈਂਦੀ ਹੈ ਅਤੇ ਉਸ ਨੂੰ ਦੱਸਦੀ ਹੈ ਕਿ ਪੁਲਿਸ ਦੀ ਜੋ ਅ, ਪੜਤਾਲ ਹੈ ਕਿੱਥੇ ਤੱਕ ਪਹੁੰਚੀ ਹੈ। ਜੋ ਸੋਨੀ ਹੈ ਉਹ ਫੋਨ ਤੇ ਹਰ ਕਦਮ ਦੀ ਜਾਣਕਾਰੀ ਲੈ ਰਹੀ ਸੀ। ਪੁਲਿਸ ਨੂੰ ਗੁੰਮਰਾਹ ਕਰਨ ਲਈ ਸੋਨੀ ਨੇ ਪਹਿਲਾਂ ਵਿਕਰਮ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ, ਫਿਰ ਉਸਨੇ ਰਵਿੰਦਰ ਤੇ ਬਲਾਤਕਾਰ ਦਾ ਜੋ ਅ, ਝੂਠਾ ਦੋਸ਼ ਲਗਾ ਕੇ ਮਾਮਲੇ ਨੂੰ ਹੋਰ ਜੋ ਹੈ ਗੁੰਝਲਦਾਰ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਦੀ ਇੱਕ ਅ, ਛੋਟੀ ਜਿਹੀ ਗਲਤੀ ਨੇ ਸਾਰੀ ਸਾਜ਼ਿਸ਼ ਦਾ ਜੋ ਪਰਦਾ ਫਾਸ਼ ਕਰ ਦਿੱਤਾ। ਪੁਲਿਸ ਨੇ ਰਵਿੰਦਰ ਦੁਆਰਾ ਦਿੱਤੀ ਗਈ ਜਾਣਕਾਰੀ ਉੱਤੇ ਲਾਸ਼ ਅ, ਬਰਾਮਦ ਕੀਤੀ ਅਤੇ ਜਾਂਚ ਵਿੱਚ ਪਤਾ ਲੱਗਾ ਕਿ ਸੋਨੀ ਨੇ ਪੁਲਿਸ ਨੂੰ ਗੁੰਮਰਾਹ ਕਰਨ ਲਈ ਹੀ ਬਲਾਤਕਾਰ ਦੀ ਜੋ ਹੈ ਕਹਾਣੀ ਬਣਾਈ ਸੀ। ਰਵਿੰਦਰ ਤੋਂ ਬਾਅਦ ਪੁਲਿਸ ਨੇ ਮਨੀਸ਼ ਅਤੇ ਫਰਿਆਦ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹ ਦੋਵੇਂ ਉੱਤਰ ਪ੍ਰਦੇਸ਼ ਦੇ ਮੇਰਠ ਦੇ ਹਸਤੀਨਾਪੁਰ ਖੇਤਰ ਦੇ ਬਸਤੋਰਾ ਨਾਰੰਗ ਪਿੰਡ ਦੇ ਰਹਿਣ ਵਾਲੇ ਨੇ ਅਤੇ ਇਹ ਜੋ ਹੈ ਦੋਵੇਂ ਰਵਿੰਦਰ ਦੇ ਦੋਸਤ ਸਨ ਅਤੇ ਉਸਦੇ ਇਸ ਅ, ਉਸਦੇ ਹੀ ਇਸ਼ਾਰੇ ਉੱਤੇ ਇਸ ਕਤਲ ਵਿੱਚ ਉਹ ਸ਼ਾਮਲ ਹੋਏ ਸਨ। ਪੁਲਿਸ ਨੇ ਹਸਤੀਨਾਪੁਰ ਪੁਲਿਸ ਸਟੇਸ਼ਨ ਦੀ ਮਦਦ ਨਾਲ ਦੋਵਾਂ ਨੂੰ ਉਹਨਾਂ ਦੇ ਪਿੰਡ ਤੋਂ ਗ੍ਰਿਫਤਾਰ ਕਰ ਲਿਆ ਹੈ ਅਤੇ ਹੁਣ ਅਗਲੇਰੀ ਜੋ ਕਾਰਵਾਈ ਹੈ ਉਹ ਪੁਲਿਸ ਦੁਆਰਾ ਜਾਰੀ ਕੀਤੀ ਗਈ ਹੈ।